ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਦੋ ਨੌਕਰੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਆ ਪਦਮ ਘੋੜੇ ਦੀ ਬਸ਼ੇਰੀ ਆ ਤੇ ਦੂਜੀ ਏਸੇ ਬਸ਼ੇਰੀ ਦੀ ਮਾਂ ਕੀ ਉਹ ਡੋਡਾ ਵਾਲੇ ਅਲੀ ਦੀ ਆ ਉਹ ਕੋੜੀ ਵੀ ਨੌਕਰੀਆ ਦੋਸਤੋ ਸੋ ਬਾਈਰ ਗਿਆ ਨੇ ਇਹ ਬਣਿਆ ਤਣਿਆ ਸੈੱਟ ਆ ਜਿਹੜਾ ਸੇਲ ਕਰਨਾ ਕੋੜੀ ਦੁਬਾਰੇ ਫੇਰ 9 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਗਈ ਸੋ ਜਿਹੜੀ ਇਹ ਬਸ਼ੇਰੀ ਆ ਏ ਦੀ ਉਮਰ ਹੈਗੀ ਆ 11.5 ਮਹੀਨੇ ਤੇ ਪ੍ਰੋਪਰ ਇਹਦੀ ਮਿੰਤੀ ਵਾਲੀ ਜਿਹੜੀ ਹਾਈਟ ਆ 95 ਇੰਚ ਆ ਜਦੋਂ ਮਰਜੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ ਅਸੀਂ ਕੱਦ ਖੁਦ ਆਪ ਮਿਣਿਆ ਫੱਟੀ ਵਾਲੀ 95 ਇੰਚ ਹਾਈਟ ਆ ਦੋਸਤੋ ਤੇ ਬਾਕੀ ਬਸ਼ੇਰੀ ਕੱਦ ਕਾਠ ਬਹੁਤ ਜ਼ਿਆਦੇ ਖੁੱਲਾ ਕਰੂਗੀ ਲੈਂਥ ਬਹੁਤ ਜ਼ਿਆਦੇ ਆ ਤੇ ਐਗਰੈਸ਼ਨ ਬਹੁਤ ਆ ਬੱਚੀ ਸ਼ੋਅ ਬਹੁਤ ਕਰਦੀ ਆ ਪਿੱਠ ਪੂੜੇ ਦੀ ਬਾੜੀ ਜਿਆਦੇ ਚੰਗੀ ਆ ਗੁਲਾਬੀਪਣ ਵੀ ਵੜਾਗਾ ਤੇ ਵੈਸੇ ਵੀ ਸਪੌਟਲੈਸ ਆ ਸੋ ਚੰਗੀ ਬਾਡੀ ਦੀ ਖੁੱਲੀ ਘੋੜੀ ਬਣ ਕੇ ਇਹ ਬਰੀਡਿੰਗ ਵਾਲੀ ਤਿਆਰ ਹੋ ਜਿਹੜੇ ਹਿਸਾਬ ਨਾਲ 11.5 ਮਹੀਨਿਆਂ ਦੇ ਵਿੱਚ ਇਹਦੀ 95 ਇੰਚ ਪ੍ਰੋਪਰ ਹਾਈਟ ਹਨ ਤੁਸੀਂ ਆਪ ਅੰਦਾਜ਼ਾ ਲਾ ਲਓ ਹਜੇ ਦੇ ਕੋਲੇ ਬੜਾ ਖੁੱਲਾ ਟਾਈਮ ਪਿਆਗਾ ਕੱਦ ਕਾਠ ਇਹਨੇ ਬਹੁਤ ਚੰਗਾ ਕਰਨਾ 5 ਸਾਲ ਕਿਤੇ ਜਾ ਕੇ ਹੀ ਹੋਣਗੇ ਜਦੋਂ ਤੱਕ ਜਾਨਵਰ ਕੱਦ ਕਾਠ ਕਰਦਾ ਰਹਿੰਦਾਗਾ ਬਹੁਤ ਵੱਡੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ ਦੋਸਤੋ ਤੇ ਇੱਕ ਤਾਂ ਇਹ ਬਸ਼ੇਰੀ ਸੇਲ ਕਰਨੀ ਆ ਤੇ ਜਿਹੜੀ ਆ ਘੋੜੀ ਆ ਏਸੇ ਬਸ਼ੇਰੀ ਦੀ ਮਾਂ ਇਹ ਡੋਡਾ ਵਾਲੇ ਅਲੀ ਦੀ ਆਪ ਤੇ ਇਸ ਵਕਤ ਇਹ ਨੌ ਮਹੀਨਿਆਂ ਦੀ ਗੱਬਣ ਚੈੱਕ ਪਾਸਾ ਡੋਡਾਂ ਵਾਲੇ ਹੰਸ ਤੋਂ ਚੈਂਪੀਅਨ ਘੋੜੇ ਹੰਸ ਤੋਂ ਇਹ ਨੌ ਮਹੀਨਿਆਂ ਦੀ ਗੱਬਣ ਚੈੱਕ ਪਾਸਾ ਇਹ ਐਤਕੀਏ ਨੇ ਤੀਜੀ ਵਾਰੀ ਸੁਣਾ ਤੀਜੀ ਸੂਏ ਗੱਬਣਾ ਆ ਦੂਜੀ ਸੂਏ ਦੀ ਪਦਮ ਵਾਲੀ ਬਸ਼ੇਰੀ ਹੋ ਗਈ ਇਹਦੇ ਮੰਗਰ ਤੇ ਉਦੋਂ ਪਹਿਲਾਂ ਬਾਈ ਕੋਲੇ ਹੀ ਇਹ ਸੂਈ ਆ ਪਹਿਲੀ ਵਾਰੀ ਵੀ ਤੇ ਉਸ ਟਾਈਮ ਇਹਨੇ ਬਸ਼ੇਰਾ ਦਿੱਤਾ ਸੀ ਸੋ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ ਸ਼ਕੀਨਾ ਸ਼ੋ ਕੁਆਲਿਟੀ ਆ ਕੰਨ ਬਹੁਤ ਜਿਆਦੇ ਛੋਟਾ ਕੁੰਡੀ ਵਾਲਾ ਪਤਲਾ ਕੰਨਾ ਬਾਡੀ ਬਹੁਤ ਜਿਆਦੇ ਚੰਗੀ ਆ ਘੋੜੀ ਦੀ ਜਿਹੜੀ ਹਾਈਟ ਆ 62 ਦੇ ਘਰਾਚਾ 62 ਇੰਚ ਤੋਂ ਮਾੜੀ ਮੋਟੀ ਹਵਾ ਸਮਾਨ ਦਬਦੀ ਆਗੀ ਤੇ ਵੈਸੇ ਚੰਗੀ ਬਹੁਤ ਆ ਘੋੜੀ ਵੀ ਮਜ਼ਬੂਤੀ ਦੇ ਪੱਖ ਤੋਂ ਸਫਾਈ ਦੇ ਪੱਖ ਤੋਂ ਕੁਆਲਿਟੀ ਘੋੜੀ ਦੇ ਵਿੱਚ ਵੀ ਬਹੁਤ ਜਿਆਦੇ ਆ ਬੱਚੀ ਵੀ ਬਹੁਤ ਜਿਆਦੇ ਚੰਗੀ ਆ ਸੋ ਐਡਰੈਸ ਕਰ ਲੋ ਨੋਟ ਜਿਹਨੇ ਘੋੜੀ ਖਰੀਦਣੀ ਹੋਈ ਜਾਂ ਬਸ਼ੇਰੀ ਖਰੀਦਣੀ ਹੋਈ ਜਾਂ ਜੇ ਤੁਸੀਂ ਬਣਿਆ ਤਣਿਆ ਸੈੱਟ ਵੀ ਲੈਣਾ ਹੋਇਆ ਤਾਂ ਵੀ ਗੱਲਬਾਤ ਹੋ ਜੂ ਬਾਈ ਜਗਰਾਜ ਦਾ ਨੰਬਰ ਕਰ ਲਓ 96284254742 ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਫੁੱਲੇ ਵਾਲਾ ਪਿੰਡ ਆਗਾ ਤਕਰੀਬਨ ਇਹ 7 ਤੋਂ 8 ਕਿਲੋਮੀਟਰ ਦੂਰ ਹੋਊਗਾ ਭਾਈ ਰੂਪੇ ਤੋਂ ਤੇ ਉਧਰੋਂ ਰਾਮਪੁਰੇ ਤੋਂ ਵੀ ਇਹ 10-12 ਕਿਲੋਮੀਟਰ ਹੋਊਗਾ ਸੈਂਟਰ ਜਿਹੇ ਚ ਪਿੰਡ ਪੈ ਜਾਂਦਾਗਾ ਬਾਈ ਜਗਰਾਜ ਨੂੰ ਲਾ ਲਿਓ ਹੁਣ ਜਾਨਵਰ ਦੋਨੇ ਹੀ ਚੰਗਿਆ ਸਾਫ ਸੁਥਰੇ ਆ ਬਾਈ ਦਾ ਕੋਈ ਵਪਾਰ ਵਪੂਰ ਵਾਲਾ ਕੰਮ ਜਾਂ ਖਰੀਦ ਵੇਚ ਵਾਲਾ ਹੈ ਨਹੀਂਗਾ ਤੇ ਘਰੀ 2-3 ਘੋੜੀਆਂ ਬਰੀਡਿੰਗ ਵਾਸਤੇ ਰੱਖੀਆਂ ਹੋਈਆਂ ਨੇ ਜਦੋਂ ਅੱਗੇ ਸੂ ਪੈਂਦੀਆਂ ਨੇ ਤਾਂ ਉਹਨਾਂ ਦੇ ਬੱਚੇ-부ੱਚੇ ਸੇਲ ਕਰ ਦਿੰਦੇ ਆ ਸੋ ਫੋਨ ਲਾ ਲਿਓ ਜਿਹਨੇ ਚੰਗੀ ਬਸ਼ੇਰੀ ਚੰਗਾ ਕਦ ਕਾਠ ਕਰਨ ਵਾਲੀ ਖੁੱਲੀ ਬਾਡੀ ਦੀ ਬਣਨ ਵਾਲੀ ਸਮੁੰਦਰ ਲੈਨ ਦੀ ਖਰੀਦਣੀ ਹੋਈ ਪਦਮ ਘੋੜੇ ਦੀ ਬਸ਼ੇਰੀ ਤੇ ਜਿਹਨੇ ਘੋੜੀ ਲੈਣੀ ਆ 9 ਮਹੀਨਿਆਂ ਦੀ ਗੱਬਣ ਚੈੱਕ ਪਾਸ ਘੋੜੀ ਵੀ ਸਪੌਟਲੈਸ ਆ ਇਹ ਸਵਾਰੀ ਸਬੂਰੀ ਦੇ ਹੱਕ ਨੂੰ ਵੀ ਕਾਇਮ ਆ ਨਮਾ ਹਾਣਾ ਦੋਨੇ ਵਾਰੀ ਪਹਿਲਾ ਇਹ ਬਾਈ ਕੋਲੇ ਸੂਈਆ ਤੀਜੀ ਵਾਰੀ ਹੁਣ ਦੁਬਾਰੇ 9 ਮਹੀਨਿਆਂ ਦੀ ਗੱਬਣਾ ਸਾਫ ਸੁਥਰੇ ਦੋਨੇ ਜਾਨਵਰਾਂ ਫੋਨ ਲਾ ਲਿਓ ਬਾਈ